ਜੈ ਸ਼੍ਰੀ ਰਾਮ।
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 ਜਿਸ ਤਰ੍ਹਾਂ ਕਿ ਸਾਰਿਆਂ ਨੂੰ ਪਤਾ ਹੈ ਕਿ ਬਾਈ ਤਰੀਕ ਨੂੰ ਸਾਡੇ ਜਿਹੜੇ ਪੰਜ ਸੌ ਸਾਲ ਦਾ ਜਿਹੜਾ ਸੁਪਨਾ ਹੈ, ਉਹ ਪੂਰਾ ਹੋ ਰਿਹਾ ਹੈ। ਅਯੋਧਿਆ ਦੇ ਵਿੱਚ ਭਗਵਾਨ ਰਾਮ ਜੀ ਦਾ ਜਿਹੜਾ ਭਵਯ ਮੰਦਿਰ ਹੈ, ਉਹ ਤਿਆਰ ਹੋ ਰਿਹਾ। ਉਸ ਦਿਨ ਉਹਨਾਂ ਦੀ ਪ੍ਰਾਣ ਪ੍ਰਤਿਸ਼ਠਾ ਹੋਣੀ ਹੈ। ਉੱਥੇ ਭਗਵਾਨ ਰਾਮ ਜਿਹੜੇ ਆਪਣੇ ਸਪਰਿਵਾਰ ਪਹੁੰਚ ਰਹੇ ਨੇ। ਇਸ ਲਈ ਉਸ ਦਿਨ ਨੂੰ ਦੀਵਾਲੀ ਦੀ ਤਰ੍ਹਾਂ ਸੈਲੀਬ੍ਰੇਟ ਕਰਨਾ ਪਏਗਾ, ਤਾਂ ਕਿ ਪਤਾ ਚੱਲੇ ਕਿ ਸਨਾਤਨ ਜਿਹੜਾ ਹੈ, ਉਹ ਬੜੀ ਅ, ਚੰਗੀ ਤਰ੍ਹਾਂ ਫੈਲ ਰਿਹਾ ਹੈ ਔਰ ਬੜੇ ਅੱਛੇ ਸੰਸਕਾਰ ਦੇ ਰਿਹਾ ਹੈ। ਸੋ ਮੇਰੀ ਸਾਰੇ ਸਮਾਜ ਅੱਗੇ ਬੇਨਤੀ ਹੈ, ਸਾਰੇ ਸਨਾਤਨੀਆਂ ਸਨਾਤਨੀਆਂ ਅੱਗੇ ਬੇਨਤੀ ਹੈ ਕਿ ਬਾਈ ਤਰੀਕ ਨੂੰ ਬੇਸ਼ੱਕ ਤੁਹਾਡੇ ਕੋਲ ਅਯੋਧਿਆ ਜਾਇਆ ਜਾਂਦਾ, ਮ, ਬੇਸ਼ੱਕ ਨਹੀਂ ਜਾਇਆ ਜਾਂਦਾ, ਚਾਹੇ ਤੁਹਾਨੂੰ ਮੌਕਾ ਮਿਲਦਾ ਉੱਥੇ ਜਾਣ ਦਾ ਕਿ ਨਹੀਂ ਮਿਲਦਾ, ਪਰੰਤੂ ਆਪਣੇ ਘਰ ਦੇ ਵਿੱਚ ਹੀ ਅਯੋਧਿਆ ਬਣਾਓ, ਦੀਪਮਾਲਾ ਕਰੋ, ਪਟਾਕੇ ਚਲਾਓ, ਖੂਬ ਖੂਬ ਦੀਵਾਲੀ ਦੀ ਤਰ੍ਹਾਂ ਸੈਲੀਬ੍ਰੇਟ ਕਰੋ, ਤਾਂ ਕਿ ਭਗਵਾਨ ਰਾਮ ਜਿਹੜੇ ਹੈ, ਉਹ ਪਹਿਲੀ ਵਾਰੀ ਜਦੋਂ ਵਾਪਸ ਆਏ ਸੀਗੇ ਚੌਦਾਂ ਸਾਲ ਬਾਅਦ, ਉਦੋਂ ਇੱਕ ਸੈਲੀਬ੍ਰੇਸ਼ਨ ਹੋਈ ਸੀਗੀ। ਹੁਣ ਤੇ ਉਹ ਪੰਜ ਸੌ ਸਾਲ ਬਾਅਦ ਆਪਣੇ ਜਿਹੜੇ ਅਹ, ਕੀ ਕਹਿੰਦੇ ਆ, ਜਨਮ ਸਥਲੀ ਤੇ ਉਹ ਆ ਰਹੇ ਨੇ। ਇਸ ਲਈ ਉਹਨਾਂ ਦੀ ਸੈਲੀਬ੍ਰੇਸ਼ਨ ਇਸ ਤਰ੍ਹਾਂ ਦੀ ਹੋਣੀ ਚਾਹੀਦੀ ਹੈ ਕਿ ਦੁਨੀਆ ਦੇਖੇ। ਸੋ ਮੇਰੀ ਸਾਰੇ ਅੱਗੇ ਬੇਨਤੀ ਇਹ ਹੈ ਕਿ ਭਗਵਾਨ ਰਾਮ ਜੀ ਦਾ ਜੋ ਇਹ ਭਵਯ ਦਿਵਸ ਹੈ, ਇਹਨੂੰ ਸੈਲੀਬ੍ਰੇਟ ਕੀਤਾ ਜਾਏ, ਤਾਂ ਕਿ ਅ, ਸਾਰੀ ਦੁਨੀਆ ਇਹਨੂੰ ਯਾਦ ਰੱਖੇ ਰੱਖੇ, ਪਰ ਹਮੇਸ਼ਾ ਇਹਨੂੰ ਇੱਕ ਤਰ੍ਹਾਂ ਦਾ ਸ- ਤਿਉਹਾਰ ਦੀ ਤਰ੍ਹਾਂ ਹਰ ਸਾਲ ਮਨਾਇਆ ਜਾਏ। ਜੈ ਸ਼੍ਰੀ ਰਾਮ।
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 ਇਹ ਨਿਵੇਦਨ ਜਿਹੜਾ ਹੈ, ਸਾਡੇ ਸ਼ਿਵ ਸੈਨਾ ਵਿਦਿਆਲਿਆ ਗੁਰਦਾਸਪੁਰ ਵੱਲੋਂ ਵਿਸ਼ੇਸ਼ ਤੌਰ ਤੇ ਸਾਰੇ ਸਮਾਜ ਲਈ ਹੈ, ਸਾਰੇ ਸਨਾਤਨ ਧਰਮ ਦੇ ਪ੍ਰੇਮੀਆਂ ਲਈ ਹੈ। ਇਸ ਲਈ ਇਸ ਬੇਨਤੀ ਨੂੰ ਜ਼ਰੂਰ ਸਵੀਕਾਰ ਕਰੋ ਔਰ ਖੂਬ ਅੱਛੀ ਤਰ੍ਹਾਂ ਸੈਲੀਬ੍ਰੇਟ ਕਰੋ।